ਤਸਵੀਰਾਂ LUDHIANA ਦੇ ਰੇਲਵੇ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਲੋਕ ਕਿੰਜ ਰੇਲਵੇ ਸਟੇਸ਼ਨ ਦੇ ਬਾਹਰ ਬੈਠੇ ਹੋਏ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਹੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਨਾ ਸਿਰਫ ਪੈਸੇਂਜਰਸ ਬਲਕਿ ਆਟੋ ਵਾਲੇ ਵੀ ਜਿਹੜੇ ਨੇ, ਉਹ ਵੀ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਦੇਖਿਆ ਜਾ ਸਕਦਾ ਹੈ ਕਿ ਟ੍ਰੇਨਾਂ ਨਾ ਚੱਲਣ ਦੇ ਕਾਰਨ ਸਵਾਰੀਆਂ ਨਾ ਆ ਪਾ ਰਹੀਆਂ ਨੇ ਤੇ ਨਾ ਹੀ ਕਿੱਥੇ ਜਾ ਸਕਦੀਆਂ ਨੇ, ਤਾਂ ਜਿਸ ਨੂੰ ਲੈ ਕੇ ਆਟੋ ਵਾਲਿਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਦੇ ਵੱਲੋਂ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਇਸ ਦੇ ਨਾਲ ਵਪਾਰ ਵੀ ਜਿਹੜਾ ਹੈ ਉਹ ਵੀ ਕਾਫੀ ਜ਼ਿਆਦਾ ਮੰਦਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਉਹ ਲੋਕ ਜਿਨ੍ਹਾਂ ਨੇ ਕਿੱਥੇ ਜਾਣਾ ਹੈ, ਕਿੱਥੋਂ ਦੀ ਆਣਾ ਹੈ, ਉਹ ਵੀ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਟ੍ਰੇਨਾਂ ਜਿਹੜੀਆਂ ਨੇ ਨਹੀਂ ਸਮੇਂ ਸਿਰ ਚੱਲ ਰਹੀਆਂ। ਤੇ ਦੂਜੇ ਪਾਸੇ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਸਟੇਸ਼ਨ ਦੇ ਬਾਹਰ ਇਹ ਜਿਹੜੇ ਆਟੋ ਵਾਲੇ ਵੀ ਨੇ, ਇਹ ਵੀ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਇਹਨਾਂ ਦਾ ਕੰਮ ਵੀ ਕਿਤੇ ਨਾ ਕਿਤੇ ਠੱਪ ਹੁੰਦਾ ਹੋਇਆ ਨਜ਼ਰ ਆ ਰਿਹਾ। ਆਪਣੀਆਂ ਇੰਸਟਾਲਮੈਂਟਸ ਵੀ ਜਿਹੜੀਆਂ ਨੇ ਇਹ ਨਹੀਂ ਭਰ ਪਾ ਰਹੇ। ਤੇ ਨਾ ਸਿਰਫ LUDHIANA ਬਲਕਿ ਹੋਰ ਵੀ ਸ਼ਹਿਰਾਂ ਜਿਵੇਂ ਕਿ ਅੰਮ੍ਰਿਤਸਰ, ਜਲੰਧਰ ਦੇ ਵਿੱਚ ਵੀ ਇਹ ਕੁਝ ਹਾਲਾਤ ਜਿਹੜੇ ਨੇ ਪੈਦਾ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਲਗਾਤਾਰ ਹੀ ਇਹ ਅਪੀਲ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਕੋਲੋਂ ਕਿ ਉਹਨਾਂ ਦੇ ਵੱਲੋਂ ਇਹ ਪ੍ਰੋਟੈਸਟ ਨਾ ਕੀਤਾ ਜਾਵੇ।
ਵਾਲਿਆਂ ਦਾ ਵੀ, ਇਹ ਵੀ ਵਿਹਲੇ ਖੜੇ ਆ ਬਿਲਕੁਲ। ਇਹਨਾਂ ਨੂੰ ਕਿਉਂਕਿ ਨਾ ਟ੍ਰੇਨਾਂ ਆ ਰਹੀਆਂ ਨਾ ਜਾ ਰਹੀਆਂ, ਆਟੋ ਰਿਕਸ਼ਾਜ਼ ਵੀ ਆਪਣੇ ਗੁਜ਼ਾਰਾ ਨਹੀਂ ਕਰ ਪਾ ਰਹੇ ਫੈਮਲੀਜ਼ ਦਾ। ਕਿਸਾਨ ਵੀਰਾਂ ਨੂੰ ਰਿਕੁਐਸਟ ਆ ਕਿ ਤੁਸੀਂ ਆਪਣੇ ਹੀ ਪੰਜਾਬ ਦਾ ਨਾਸ ਮਾਰ ਰਹੇ ਹੋ ਤੇ ਇਹਦੇ ਲਈ ਕੋਈ ਹੱਲ ਕਰੋ। ਕੋਈ ਕਿਸੇ ਦੀ ਕੋਠੀ ਦੇ ਬਾਹਰ ਬਹਿਣਾ ਉੱਥੇ ਬਹਿ ਜਾਓ, ਪਰ ਰਸਤੇ ਨਾ ਰੋਕੋ। ਇਹ ਲੁਧਿਆਣੇ ਸਟੇਸ਼ਨ ਦਾ ਹਾਲ ਆ। ਕੱਲ੍ਹ ਦੀਆਂ ਟ੍ਰੇਨਾਂ ਹਜੇ ਤੱਕ ਨਹੀਂ ਆਈਆਂ ਹੈਗੀਆਂ। ਸਾਰੇ ਲੋਕ ਖੱਜਲ ਖੁਆਰ ਹੋ ਰਹੇ ਫੈਮਲੀਜ਼ ਦੇ ਨਾਲ ਆ। ਤੇ ਜਿਨ੍ਹਾਂ ਨੇ ਕਿਸੇ ਨੇ ਐਮਰਜੈਂਸੀ 'ਚ ਵੀ ਜਾਣਾ, ਉਹਨੂੰ ਵੀ ਕੋਈ ਕਨਵੈਂਸ ਨਹੀਂ ਮਿਲ ਰਹੀ। ਹਰ ਇੱਕ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਟੈਕਸੀਜ਼ ਜਾਂ ਹੋਰ ਅਰੇਂਜ ਕਰਕੇ। ਇਹ ਸਾਰੇ ਆਟੋ ਰਿਕਸ਼ਾ ਦਾ, ਇਹਨਾਂ ਦੇ ਵੀ ਕੋਈ ਸਵਾਰੀ ਨਹੀਂ ਮਿਲਦੀ ਪਈ। ਇਹਨਾਂ ਦਾ ਵੀ ਜਿਹੜਾ ਗੁਜ਼ਾਰਾ ਵਾ ਆਟੋ ਰਿਕਸ਼ਾ ਵਾਲਿਆਂ ਦਾ ਵੀ, ਇਹ ਵੀ ਵਿਹਲੇ ਖੜੇ ਆ ਬਿਲਕੁਲ। ਇਹਨਾਂ ਨੂੰ ਕਿਉਂਕਿ ਨਾ ਟ੍ਰੇਨਾਂ ਆ ਰਹੀਆਂ ਨਾ ਜਾ ਰਹੀਆਂ, ਆਟੋ ਰਿਕਸ਼ਾਜ਼ ਵੀ ਆਪਣੇ ਗੁਜ਼ਾਰਾ ਨਹੀਂ ਕਰ ਪਾ ਰਹੇ ਫੈਮਲੀਜ਼ ਦਾ। ਕਿਸਾਨ ਵੀਰਾਂ ਨੂੰ ਰਿਕੁਐਸਟ ਆ ਕਿ ਤੁਸੀਂ ਆਪਣੇ ਹੀ ਪੰਜਾਬ ਦਾ ਨਾਸ ਮਾਰ ਰਹੇ ਹੋ ਤੇ ਇਹਦੇ ਲਈ ਕੋਈ ਹੱਲ ਕਰੋ। ਕੋਈ ਕਿਸੇ ਦੀ ਕੋਠੀ ਦੇ ਬਾਹਰ ਬਹਿਣਾ ਉੱਥੇ ਬਹਿ ਜਾਓ, ਪਰ ਰਸਤੇ ਨਾ ਰੋਕੋ। ਇਹ ਲੁਧਿਆਣੇ ਸਟੇਸ਼ਨ